ਇਹਨਾਂ ਨੇ ਦੋਨਾਂ ਨੇ ਸਾਲੇ ਭਣੋਜੇ ਨੇ ਇਹਨਾਂ ਨੇ ਕੰਮ ਵੋਟਾਂ ਦਾ ਵਿਗਾੜਿਆ।
ਹੂੰ
ਇੱਥੇ ਊੜਾ ਕਹਿਣਾ ਸੀ, ਉੱਥੇ ਉੱਠ ਕੇ ਜਾਂਦੇ ਸੀ, ਡੱਕੇ ਵੀ ਹੁੰਦੇ ਸੀ ਜ਼ਮਾਨ ਦੇ।
ਜੀ ਜੇ ਅਕਾਲੀ ਦਲ ਸੀ, ਅਕਾਲੀ ਦਲ ਨੇ ਵੀ ਸਾਡੇ ਵਧੀਆ ਕੰਮ ਕਰਿਆ। ਕਾਂਗੜ ਆਇਆ, ਕਾਂਗੜ ਨੇ ਸਾਡੇ ਵਧੀਆ ਕੰਮ ਕਰਿਆ। ਆ ਬਲਕਾਰ ਸਿੱਧੂ ਨੂੰ ਬਣਾਦਾ, ਬਲਕਾਰ ਸਿੱਧੂ ਸਾਡੇ ਪਿੰਡ ਹੀ ਨਹੀਂ ਜਾਣਦਾ। ਪਿੰਡਾਂ 'ਚ ਜਿਹੜੇ ਘੜੰਮ ਚੌਧਰੀ ਸਾਡੇ, ਉਹਨਾਂ ਨੇ ਕਹਿਣਾ ਹੀ ਕਹਿਣਾ ਵੀ ਇਹਦਾ ਕਾ- ਕਾਂਗਰਸੀ ਆ, ਅਕਾਲੀ ਆ, ਉਹ ਕਮਿਊਨਿਸਟੀ ਆ, ਉਹਨਾਂ ਨੇ ਕਹਿਣਾ ਹੀ ਕਹਿਣਾ ਜੀ।
ਹੂੰ ਹੂੰ ਤਾਂ ਸੱਥਾਂ ਤੋਂ ਸਿਆਸਤ ਨੂੰ ਕਵਰ ਕਰਦੇ ਅਸੀਂ ਪਹੁੰਚੇ ਹਾਂ ਪਿੰਡ ਭਗਤਾ ਦੇ ਵਿੱਚ। ਭਗਤਾ ਭਾਈ ਦੇ ਵਿੱਚ ਪਹੁੰਚੇ ਹਾਂ ਤੇ ਦੇਖਾਂਗੇ ਇੱਥੇ ਲੋਕਾਂ ਦੀ ਰਾਏ ਕੀ ਕਹਿੰਦੀ ਆ, ਕਿਹੜੀ ਪਾਰਟੀ ਨੂੰ ਇਹ ਚਾਹੁੰਦੇ ਤੇ ਕਿਹੜੀ ਪਾਰਟੀ ਨੂੰ ਕਹਿੰਦੇ ਆ ਵੀ ਕਿਹੜੀ ਪਾਰਟੀ ਨੇ ਕੰਮ ਕੀਤੇ ਆ, ਕਿਹੜੀ ਨੇ ਨਹੀਂ ਕੀਤੇ, ਕਿਹੜੇ ਲੀਡਰ ਨੂੰ ਇਹ ਪਿਆਰ ਕਰਦੇ ਆ ਤੇ ਕਿਹੜੇ ਲੀਡਰ ਨੂੰ ਇਹ ਕਹਿ ਰਹੇ ਆ ਵੀ ਸਾਡੇ ਕੋਲੋਂ ਮੁੱਖ ਮੋੜ ਗਿਆ। ਤਾਂ ਆਪਾਂ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਪੁੱਛਾਂਗੇ ਲੋਕਾਂ ਦੀ ਰਾਏ ਕੀ ਕਹਿੰਦੇ ਆ ਤੇ ਕਿਹੜੀਆਂ ਕਿਹੜੀਆਂ ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਹੋ ਗਈਆਂ ਤੇ ਜਿਹੜੀਆਂ ਹਜੇ ਹੱਲ ਹੋਣ ਨੂੰ ਰਹਿੰਦੀਆਂ ਨੇ। ਸੋ ਆਜੋ ਫਿਰ ਪੁੱਛਦੇ ਹਾਂ ਲੋਕਾਂ ਤੋਂ ਕੀ ਕਹਿੰਦੇ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਤਾਂ ਬਾਪੂ ਜੀ ਕਿਵੇਂ ਆ ਫਿਰ ਵੋਟਾਂ ਵਾਟਾਂ ਦਾ ਮਾਹੌਲ? ਵੋਟਾਂ ਆ ਗਈਆਂ ਹੈ?
ਹਾਂ, ਵੋਟਾਂ ਆ ਗਈਆਂ। ਅਸੀਂ ਤਾਂ ਅਕਾਲੀਆਂ ਨੂੰ ਪਾਉਂਦੇ ਹਾਂ ਜੀ ਅਸੀਂ।
ਅੱਛਾ, ਅਕਾਲੀਆਂ ਨੂੰ ਪਾਉਣੇ।
ਹਾਂ, ਮੋਦੀ ਨੂੰ ਅਸੀਂ ਨਹੀਂ ਪਾਉਂਦੇ ਵੋਟ, ਸਾਡੇ ਪਿੰਡ 'ਚ ਨਹੀਂ ਪੈਂਦੀ।
ਅੱਛਾ ਅੱਛਾ, ਤੇ ਅਕਾਲੀਆਂ ਦਾ ਫਿਰ ਬਾਪੂ ਜੀ ਕਿਵੇਂ ਵੀ ਵਧੀਆ ਕੰਮ ਕੀਤਾ ਅਕਾਲੀਆਂ ਨੇ?
ਹਾਂ, ਅਕਾਲੀਆਂ ਨੇ ਸਾਡੇ ਭਾਦਾ ਤਾਂ ਵਧੀਆ ਕੀਤਾ ਜਿੰਨਾ ਚਿਰ ਕੀਤਾ, ਅਤੇ ਜਦੋਂ ਆਪਣਾ ਨਹੀਂ ਕੀਤਾ ਤਾਂ ਹੁਣ ਹਾਰ ਗਏ, ਤਾਂ ਹੁਣ ਕਿੱਥੋਂ ਕਰਨਾ?
ਹੂੰ
ਹੁਣ ਮੋਦੀ ਦੇ ਇੱਕ ਵੱਸ ਆ, ਹੁਣ ਹੁਣ ਉਹਨੇ ਕਰਨਾ।
ਹੂੰ ਠੀਕ ਹੈ, ਠੀਕ ਹੈ।
ਹਾਂ,
ਅਕਾਲੀਆਂ 'ਚੋਂ ਫਿਰ ਤੁਹਾਨੂੰ ਕਿਹੜਾ ਲੱਗਦਾ ਵੀ ਬੰਦਾ ਕਿਹੜਾ ਖੜਨਾ ਚਾਹੀਦਾ ਫਰੀਦਕੋਟ ਤੋਂ?
ਅਜੇ ਜਿਹੜਾ ਕੋਈ ਹੋਊਗਾ ਖੜ੍ਹਾ, ਪਤਾ ਸਾਨੂੰ ਇੱਥੇ ਸਾਡੇ ਖੜ੍ਹਦਾ ਹੀ ਰਿਹਾ ਉਹ ਬੰਦਾ, ਉਹ ਹੀ ਖੜ੍ਹਾ ਹੋਊਗਾ।
ਹੂੰ ਹੂੰ ਠੀਕ ਹੈ, ਠੀਕ ਹੈ। ਤਾਂ ਫਿਰ ਅਕਾਲੀ ਤੁਹਾਨੂੰ ਵਧੀਆ ਲੱਗਦੇ, ਅਕਾਲੀ ਦਲ ਪਾਰਟੀ?
ਸਾਨੂੰ ਵ ਵਧੀਆ ਲੱਗਦੇ ਆ, ਸਾਡੇ ਉਹਨਾਂ ਨੇ ਕੰਮ ਕੀਤੇ ਆ ਅਤੇ ਸਾਨੂੰ ਤਾਂ ਵਧੀਆ ਹੀ ਲੱਗਦੇ ਆ।
ਠੀਕ ਹੈ। ਤਾਂ ਕਿਹੜੇ ਕਿਹੜੇ ਕੰਮ ਆ ਜਿਹੜੇ ਅਕਾਲੀਆਂ ਵੱਲੋਂ ਕੀਤੇ ਗਏ ਆ?
ਅਕਾਲੀਆਂ ਦੇ ਕੰਮ ਸਾਡੇ ਆਪਣਾ ਮੋਟਰਾਂ ਲਵਾਈਆਂ, ਮੋਟਰਾਂ ਸਾਡੇ ਬਹੁਤ ਘੱਟ ਸੀ।
ਹੂੰ ਹਾਂ,
ਜਦੋਂ ਮੋਟਰਾਂ ਇਹਨਾਂ ਨੇ ਅੱਠਾਂ ਦਿਨਾਂ 'ਚ ਆਪਦੀ ਆਪ ਉਹਨਾਂ ਦੇ ਬੰਦੇ ਹੁੰਦੇ ਸੀ, ਆਪਦੀ ਆਪ ਉਹਨਾਂ ਦੇ ਖੰਭੇ ਹੁੰਦੇ ਸੀ, ਆਪਦੀ ਆਪ ਤਾਰਾਂ ਹੁੰਦੀਆਂ ਸੀ। ਅੱਠਾਂ ਦਿਨਾਂ 'ਚ ਉਹ ਮੋਟਰਾਂ ਸਾਡੇ ਭਗਤੇ 'ਚ ਜਿੰਨੀਆਂ ਲੱਗੀਆਂ ਉਨੀਆਂ ਕਿਤੇ ਨਹੀਂ ਲੱਗੀਆਂ।
ਅੱਛਾ।
ਹਾਂ, ਅਤੇ ਸਾਨੂੰ ਮੋਟਰਾਂ ਦਾ ਹੀ ਕੰਮ ਆ, ਸਾਨੂੰ ਸਾਡੇ ਤਾਂ ਦਾਣੇ ਨਹੀਂ ਸੀ ਹੁੰਦੇ ਮੋਟਰ ਤੋਂ ਬਿਨਾਂ।
ਹੂੰ ਤਾਂ ਬਾਪੂ ਜੀ ਤੁਹਾਡੀ ਉਮਰ ਕਿੰਨੀ ਹੋ ਗਈ ਆ?
ਉਮਰ ਮੇਰੀ ਤਰਾਸੀ ਸਾਲ ਹੋ ਗਈ।
ਤਿਰਾਸੀ ਸਾਲ। ਤਾਂ ਪ੍ਰਕਾਸ਼ ਸਿੰਘ ਬਾਦਲ ਨੂੰ ਤੁਸੀਂ ਲੰਮਾ ਟਾਈਮ ਦੇਖਿਆ, ਪੰਜ ਵਾਰ ਮੁੱਖ ਮੰਤਰੀ ਬਣੇ, ਤੁਸੀਂ ਕਿਹਾ ਵੀ ਮੋਟਰਾਂ ਵਗੈਰਾ ਲਾਈਆਂ।
ਹਾਂ ਹਾਂ
ਹੁਣ ਉਹ ਚਲੋ ਚੜ੍ਹਾਈ ਕਰ ਗਏ ਤੇ ਹੁਣ ਉਹਨਾਂ ਦਾ ਬੇਟਾ ਸੁਖਬੀਰ ਸਿੰਘ ਬਾਦਲ ਆ।
ਹਾਂ ਹਾਂ
ਤੇ ਹੁਣ ਤੁਸੀਂ ਕਿਵੇਂ ਦੇਖਦੇ ਹੋ ਵੀ ਜਿਹੜਾ ਵੱਡੇ ਬਾਦਲ ਸਾਹਿਬ ਸੀਗੇ ਤੇ ਸੁਖਬੀਰ ਸਿੰਘ ਬਾਦਲ ਵੀ ਉਸੇ ਰੂਪ ਦੇ ਵਿੱਚ ਹੀ ਆ?
ਹਾਂ ਹਾਂ ਨਹੀਂ, ਅਜੇ ਉਹ ਨਹੀਂ ਉੱਥੇ ਰੂਪ 'ਚ।
ਹਾਂ,
ਉਹਦਾ ਤਾਂ ਹੁਣ ਗਾਂਹ ਪਤਾ ਲੱਗੂਗਾ ਵੀ ਕਿਹੜੇ ਰੂਪ 'ਚ ਜਾਂਦਾ ਹੈ, ਕਿਹੜੇ ਰੂਪ 'ਚ ਚੱਲਦਾ ਉਹ।
ਹਾਂ,
ਉਹ ਇਹਨਾਂ ਨੇ ਹੀ ਬਾਦਲ ਨੂੰ ਮਰਵਾਇਆ ਤੇ ਬ- ਬਾਦਲ ਤਾਂ ਮਰਦਾ ਹੀ ਨਹੀਂ ਸੀਗਾ।
ਨਹੀਂ, ਬਾਦਲ ਸਾਹਿਬ ਆਪਦੀ ਉਮਰ ਭੋਗ ਕੇ ਗਏ ਨੇ ਜੀ।
ਗਏ ਤਾਂ ਹੋਰ ਭੋਗ ਕੇ, ਤੁਹਾਨੂੰ ਲਫ਼ਜ਼ ਨਹੀਂ ਸਮਝੇ।
ਹੂੰ
ਇਹਨਾਂ ਨੇ ਦੋਨਾਂ ਨੇ ਸਾਲੇ ਭਣੋਜੇ ਨੇ ਇਹਨਾਂ ਨੇ ਅ, ਕੰਮ ਵੋਟਾਂ ਦਾ ਵਿਗਾੜਿਆ।
ਹੂੰ ਅੱਛਾ, ਸਾਲੇ ਭਣੋਈਏ ਨੇ ਕਿਹੜੇ ਨੇ ਜੀ?
ਹਾਂ, ਸਾ- ਮਜੀਠੀਆ ਤੇ ਜਸਵੀਰ।
ਹਾਂਜੀ। ਅੱਛਾ, ਸੁਖਬੀਰ ਬਾਦਲ।
ਹਾਂ, ਤੇ ਉਹ
ਠੀਕ ਹੈ। ਤੇ ਨਹੀਂ, ਇਹਨਾਂ ਨੇ ਕੰਮ ਕੀ ਵਿਗਾੜਤਾ ਜੀ? ਪਾਰਟੀ ਦੇ ਵਿੱਚ ਕੰਮ ਕੀਤੇ ਨੇ, ਬਹੁਤ ਕੀਤੇ ਨੇ।
ਕੰਮ ਕੰਮ ਬਹੁਤ ਨਹੀਂ ਨਾ ਕੀਤੇ। ਇਹ ਜਿੱਥੇ ਬ- ਊੜਾ ਕਹਿਣਾ ਸੀ ਉੱਥੇ ਉੱਠ ਕੇ ਜਾਂਦੇ ਸੀ।
ਹਾਂਜੀ। ਅੱਛਾ ਅੱਛਾ, ਜਿੱਥੇ ਊੜਾ ਕਹਿਣਾ ਸੀ ਉੱਥੇ ਉੱਠ ਗਏ ਸੀ।
ਹਾਂ, ਉੱਥੇ ਉੱਠ ਕੇ ਜਾਂਦੇ ਸੀ। ਹਾਂ, ਡੱਕੇ ਵੀ ਹੁੰਦੇ ਸੀ ਜ਼ਮਾਨ ਦੇ।
ਅੱਛਾ। ਬਾਪੂ ਜੀ, ਆਏ ਨਾ ਕਹੋ ਜੀ, ਸਾਡਾ ਤੁਸੀਂ ਚੈਨਲ ਬੰਦ ਕਰਾ ਦੋਗੇ।
ਨਹੀਂ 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 ਨਹੀਂ,
ਬਾਪੂ ਜੀ, ਮੈਂ ਤੁਹਾਨੂੰ ਲੱਗਦਾ ਵੀ ਵੱਡੇ ਬਾਦਲ ਇੱਕ ਵੱਖਰੇ ਸਿਆਸਤਦਾਨ ਸੀਗੇ?
ਬਹੁਤ ਬਹੁਤ ਸਿਆਸਤਦਾਨ ਸੀ।
ਹੂੰ
ਭਾਅ ਉਹਨੇ ਸਾਡੇ ਆਪਣਾ ਜੇ ਪੰਦਰਾਂ ਸੌ ਦਾ ਭਾਅ ਹੈ ਕਣਕ ਦਾ, ਉਹਨੇ ਸਤਾਰਾਂ ਸੌ ਚੱਕਤਾ।
ਹਾਂ,
ਦੋ ਬੇਰੀਆਂ 'ਚ ਉਹਨੇ ਨਾ ਪੰਜ ਸੌ ਰੁਪਈਆ ਭਾਅ ਚੱਕਤਾ।
ਠੀਕ ਹੈ। ਤਾਂ ਮੁੜ ਤੋਂ ਤੁਸੀਂ ਅਕਾਲੀ ਦਲ ਨਾਲ ਜੁੜੇ ਹੋਏ ਹੋ?
ਹਾਂ
ਠੀਕ ਹੈ। ਚਲੋ ਆਪਾਂ ਹੋਰਾਂ ਨੂੰ ਵੀ ਪੁੱਛ ਲੈਂਦੇ ਹਾਂ, ਤਾਂ ਬਾਪੂ ਜੀ ਦੀ ਰਾਏ ਹੋ ਗਈ।
ਹਾਂ ਹਾਂ, ਪੁੱਛ ਲਓ, ਪੁੱਛੋ।
ਤਾਂ ਤਾਂ ਇਹ ਜਿਹੜੀਆਂ ਗੱਲਾਂ ਬਾਪੂ ਜੀ ਦੀਆਂ ਗੱਲਾਂ ਨੇ, ਸਾਡਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ। ਤਾਂ ਬਾਪੂ ਜੀ ਕਹਿੰਦੇ ਨੇ ਜੋ ਕਹਿੰਦੇ ਨੇ, ਅਸੀਂ ਤਾਂ ਇਹਨਾਂ ਦੀ ਰਾਏ ਪੁੱਛੀ ਹੈ।
ਹਾਂ, ਨਹੀਂ ਨਹੀਂ,
ਤਾਂ ਇੱਧਰ ਬਾਪੂ ਜੀ ਵੱਲ ਆ ਜਾਣੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਤਾਂ ਬਾਪੂ ਜੀ, ਫਿਰ ਕਿਵੇਂ ਲੱਗਦਾ ਫਿਰ ਵੋਟਾਂ ਦਾ ਮਾਹੌਲ ਚੱਲ ਕੀ ਹੈ?
ਤਾਂ ਇਹੀ ਆ ਵੀ ਅਸੀਂ ਤਾਂ ਕਾਂਗਰਸ ਨੂੰ ਪਾਉਣੀ ਆ।
ਅੱਛਾ, ਕਾਂਗਰਸ ਨੂੰ ਪਾਉਣੇ। ਬਾਪੂ ਜੀ ਉਧਰ ਅਕਾਲੀ, ਤੁਸੀਂ ਕਾਂਗਰਸ ਹੈ।
ਐਂ ਹੀ ਆ ਫਿਰ, ਗੁਆਂਢੀ ਆ ਨਾ ਅਸੀਂ।
ਅੱਛਾ, ਗਵਾਂਢੀ ਹੋ, ਤਾਂ ਦੇ ਵਿੱਚ ਵੀ ਫਿਰ ਟੱਕਰ ਲੱਗਦੀ ਹੋ ਅਕਾਲੀ ਕਾਂਗਰਸ ਦੀ ਪੂਰੀ ਹੈ?
ਹਾਂ ਹਾਂ, ਪੂਰੀ ਲੱਗਦੀ ਹੈ ਜੀ, ਪੂਰੀ ਹਾਂ।
ਪੂਰੀ ਲੱਗਦੀ। ਫਿਰ ਗੱਲਾਂ ਕਰਦੇ ਹੋਵੋਗੇ ਵੀ ਕੱਲ੍ਹ ਗਾ ਇੱਧਰ ਜਾਂ ਕਾਂਗਰਸੀ ਚੱਲ ਉੱਧਰ, ਫਿਰ ਕਿੱਧਰ ਕਿਵੇਂ ਚੱਲਦਾ ਹੋਊ ਪੂਰਾ ਕੰਮ?
ਵਾਹ, ਉਹ ਤਾਂ ਚੱਲੀ ਜਾਂਦਾ ਰਹਿੰਦਾ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਫਿਰ ਬਾਪੂ ਜੀ, ਕਿਵੇਂ ਕਹੋਗੇ ਕਾਂਗਰਸ ਦਾ, ਤੁਹਾਨੂੰ ਲੱਗਦਾ ਵੀ ਕਿਹੜਾ ਬੰਦਾ ਖੜਾ ਕਰਨਾ ਚਾਹੀਦਾ ਕਾਂਗਰਸ ਨੂੰ ਇੱਥੇ?
ਇਹ ਤਾਂ ਹੁਣ ਪਾਰਟੀ ਨੂੰ ਪਤਾ ਵੀ ਕਿਹੜਾ ਖੜਾ ਕਰੂ, ਅਸੀਂ ਤਾਂ ਪਾਰਟੀ ਮਗਰ ਪਾਉਣਾ।
ਠੀਕ ਹੈ।
ਹਾਂਜੀ।
ਜਿੱਦਾਂ ਬੀਜੇਪੀ ਨੇ ਕੀਤਾ ਗਾ ਹੰਸਰਾਜ ਹੰਸ ਨੂੰ ਖੜਾ, ਤੇ
ਬੀਜੇਪੀ ਨੂੰ ਤਾਂ ਅਸੀਂ ਪਾਉਂਦੀਆਂ ਨਹੀਂ, ਝਾਕਣਾ ਹੀ ਨਹੀਂ ਉੱਧਰ ਤਾਂ।
ਚਲੋ ਉਹ ਤਾਂ ਤੁਹਾਡੀ ਮਰਜ਼ੀ ਹੈ ਜੀ, ਅਸੀਂ ਤਾਂ ਪੁੱਛਣਾ ਗਾ।
ਹਾਂਜੀ ਹਾਂ।
ਤੇ ਫਿਰ ਝਾ ਆਪਣਾ ਆਮ ਆਦਮੀ ਪਾਰਟੀ ਨੇ ਕੀਤਾ ਕਰਮਜੀਤ ਅਨਮੋਲ ਜੀ ਨੂੰ ਖੜਾ, ਕਿਵੇਂ ਲੱਗਦਾ ਤੁਹਾਨੂੰ?
ਉਹ ਉਹਨਾਂ ਦੀ ਮਰਜ਼ੀ, ਉਹਨਾਂ ਦੇ ਵੀ ਆਪਦਾ ਕੈਂਡੀਡੇਟ ਕਿਹੜੇ ਹਿਸਾਬ ਨਾਲ ਖੜਾ ਕਰਿਆ।
ਠੀਕ ਹੈ। ਤੇ ਉਹ ਸਰਕਾਰ ਨੂੰ ਕਿਵੇਂ ਦੇਖਦੇ ਹੋ, ਭਗਵੰਤ ਮਾਨ ਦੀ ਸਰਕਾਰ ਨੂੰ?
ਸਰਕਾਰ ਤਾਂ ਫਿਲਹਾਲ ਤਾਂ ਠੀਕ ਹੀ ਆ।
ਅੱਛਾ, ਵਧੀਆ ਚੱਲਦੀ ਹੈ।
ਹਾਂ ਜੀ।
ਠੀਕ ਹੈ। ਤੇ ਕੰਮ ਵਧੀਆ ਕੀਤੇ ਤੁਹਾਨੂੰ ਲੱਗਦਾ ਭਗਵੰਤ ਮਾਨ ਜੀ ਨੇ?
ਵਧੀਆ ਤਾਂ ਇੰਨੇ ਇਹਨੇ ਵੀ ਨਹੀਂ ਕਰੇ।
ਅੱਛਾ
ਹਾਂ, ਉਹ ਹੁਣ ਉਹ ਜਿਹੜੇ ਡਿਬਰੂਗੜ੍ਹ ਭੇਜਤੇ, ਉਹ ਵਿਚਾਰੇ ਵਧੀਆ ਕਰਿਆ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਪੂ ਜੀ, ਫਿਰ ਜਿੱਦਾਂ ਤੁਸੀਂ ਲੱਗਦਾ ਵੀ ਤੁਹਾਨੂੰ ਕੀ ਲੱਗਦਾ ਵੀ ਸੈਂਟਰ ਦੇ ਵਿੱਚ ਦੁਬਾਰਾ ਸਰਕਾਰ ਰਿਪੀਟ ਹੋਊ ਜਾਂ ਬਦਲੂਗੀ ਸਰਕਾਰ?
ਇਹ ਤਾਂ ਬਈ ਜੇ ਤਾਂ ਏ ਵੀ ਐਮ ਮਸ਼ੀਨਾਂ ਨਾਲ ਪੈ ਗਈਆਂ ਤਾਂ ਇਹੀ ਰਹੂਗੀ, ਤੇ ਜੇ ਬੈਲਟ ਪੇਪਰ ਨਾਲ ਪੈ ਗਈਆਂ ਫਿਰ ਬਦਲ ਜੂ।
ਹੂੰ ਠੀਕ ਹੈ।
ਹਾਂਜੀ।
ਤੇ ਕਿਉਂ ਇਹ ਆਪਾਂ ਨੂੰ ਕਿਉਂ ਲੱਗਦਾ ਵੀ ਏ ਬੀ ਏ ਬੀ ਮਸ਼ੀਨਾਂ ਦੇ ਨਾਲ ਪਈਆਂ ਵੋਟਾਂ ਤੇ ਬੈਲਟ ਪੇਪਰਾਂ ਦੇ ਵੋਟਾਂ ਪਈਆਂ ਦਾ ਕਿਉਂ ਲੱਗਦਾ ਤੁਹਾਨੂੰ ਇਹ ਚੀਜ਼ਾਂ?
ਤੇ ਉਹਦੇ 'ਚ ਹੇਰਾ ਫੇਰੀ ਹੁੰਦੀ ਹੋਈ ਆ, ਭੈਣ ਸਾਰੀਆਂ ਬੀਜੇਪੀ ਨੂੰ ਪਈ ਜਾਂਦੀਆਂ।
ਚਲੋ ਇਹ ਤਾਂ ਬਾਪੂ ਜੀ ਤੁਹਾਡੀ ਗੱਲ ਤੁਸੀਂ ਕਹਿ ਰਹੇ ਹੋ, ਚਲੋ ਇਹ ਤਾਂ ਸਰਕਾਰ ਤੇ ਇਲੈਕਸ਼ਨ ਕਮਿਸ਼ਨ ਨੇ ਦੇਖਣਾ ਕਿੱਦਾਂ ਦਾ, ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਸਾਰੇ ਇਹਨਾਂ ਦੇ ਹੀ ਆ।
ਤੇ ਬਾਪੂ ਜੀ, ਪਹਿਲਾਂ ਅਕਾਲੀ ਦਲ ਰਿਹਾ ਦਸ ਸਾਲ ਪੰਜਾਬ ਦੇ ਵਿੱਚ, ਠੀਕ ਹੈ, ਤੇ ਭਾਜਪਾ ਨਾਲ ਭਾਈਵਾਲੀ ਵੀ ਰਹੀ ਹੈ ਉਹਨਾਂ ਦੀ, ਠੀਕ ਆ।
ਹਾਂ ਹਾਂਜੀ ਹਾਂਜੀ
ਹੁਣ ਭਾਈਵਾਲੀ ਟੁੱਟ ਗਈ ਹੈ ਉਹਨਾਂ ਦੀ, ਤੇ ਹੁਣ ਦੁਬਾਰਾ ਫਿਰ ਉਹਨਾਂ ਦਾ ਗੱਠਜੋੜ ਤਾਂ ਹੋ ਨਹੀਂ ਸਕਿਆ।
ਹਾਂਜੀ ਹਾਂਜੀ।
ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਅਕਾਲੀ ਦਲ ਕਿੱਦਾਂ ਦਾ ਰਹੂਗਾ?
ਅਕਾਲੀ ਦਲ ਨੂੰ ਬਈ ਆ ਜਿਹੜੀ ਬਰਗਾੜੀ ਵਾਲੀ ਬੇਅਦਬੀ ਇਹ ਮਾਰ ਗਈ, ਇਹ ਹਰਾਊਗੀ, ਹੋਰ ਨਹੀਂ ਸੀ ਅਕਾਲੀ ਦਲ ਕਰਦਾ ਸੀ।
ਹੂੰ ਅੱਛਾ। ਹੂੰ ਤੇ ਇਹ ਫਿਰ ਤੁਹਾਨੂੰ ਲੱਗਦਾ ਵੀ ਜਿਹੜੀ ਕਾਂਗਰਸ ਪਾਰਟੀ ਆ, ਕਾਂਗਰਸ ਪਾਰਟੀ ਦੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੀ ਫਿਰ ਉਹ ਤਾਂ ਬੀਜੇਪੀ ਚਲੀ ਗਏ ਹੁਣ।
ਕੋਈ ਗੱਲ ਨਹੀਂ, ਇਕੱਲਾ ਕੈਪਟਨ ਹੀ ਗਿਆ, ਹੋਰ ਤਾਂ ਹੈਗੀ ਆ।
ਕੈਪਟਨ ਦੇ ਨਾਲ ਕਈ ਬੰਦਿਆਂ ਨੂੰ ਲੈ ਕੇ ਗਏ ਨੇ ਉਹ।
ਉਹ ਐਉਂ ਤਾਂ ਫਿਰ ਤੁਰੇ ਹੀ ਜਾਂਦੇ ਆ ਵਿੱਚੋਂ ਕਈ ਭੇਡਾਂ ਭੇਡਾਂ ਕਿੰਨੀਆਂ ਹੁੰਦੀਆਂ, ਭੇਡਾਂ ਦੇ ਵਿੱਚੋਂ ਪੰਜ ਚਾਰ ਮਰ ਵੀ ਜਾਂਦੀਆਂ, ਤਾਂ ਫਿਰ ਕੀ ਫਰਕ ਪੈਂਦਾ ਉਹਨਾਂ ਦਾ।
ਹਾਂ, ਤੇ ਫਿਰ ਕਾਂਗਰਸ ਵਾਲੇ ਦਾ ਤੇ ਬਿੱਟੂ ਸਾਹਿਬ ਵੀ ਲੁਧਿਆਣੇ ਤੋਂ ਫਿਰ ਚੱਲੇ ਬੀਜੇਪੀ 'ਚ।
ਹਾਂਜੀ। ਤੇ ਬਿੱਟੂ ਸਾਹਿਬ ਨੇ ਤਾਂ ਜਾਣਾ ਹੀ ਆ, ਉਹ ਤਾਂ ਹੈ ਹੀ ਬੰਦਾ ਹੀ, ਹੁਣ ਕੀ ਕਹੀਏ ਸਾਨੂੰ।
ਅੱਛਾ, ਨਹੀਂ ਲੁਧਿਆਣੇ ਤੋਂ ਬੜੇ ਧਾਕੜ ਰਹੇ ਨੇ, ਐਮਪੀ ਕਿੰਨੇ ਵਾਰ ਬਣੇ ਨੇ, ਧਾਕੜ ਐਮਐਲਏ ਰਹੇ ਨੇ, ਆ ਐਮਪੀ ਰਹੇ ਨੇ।
ਹੈਂ ਆਹ ਧਾਕੜ ਦਾ ਆਉਂ ਤਾਂ ਫਿਰ ਉਹਦੇ ਦਾਦਾ ਜੀ ਨੇ ਕੀ ਕੁਛ ਕਰਿਆ, ਉਹ ਵੀ ਧਾਕੜੀ ਸੀ।
ਹਾਂ, ਨਹੀਂ ਫਿਰ ਨਾਲੇ ਤੁਸੀਂ ਕਹਿੰਦੇ ਹੋ ਕਾਂਗਰਸੀਆਂ ਨਾਲੇ ਕਾਂਗਰਸ ਨੂੰ ਹੀ ਨਿੰਦੀ ਜਾਂਦੇ ਹੋ।
ਹਾਂ ਨਹੀਂ, ਕਾਂਗਰਸ ਵਿੱਚ ਜੇ ਜਾਂ ਬੰਦਾ ਉਹਨੂੰ ਨਿੰਦਣਾ ਵੀ ਪੈਂਦਾ, ਐਉਂ ਤਾਂ ਨਹੀਂ ਵੀ ਸਾਰਿਆਂ ਨੂੰ ਸਲਾਉਣਾ ਹੀ ਆ, ਜਿਹੜਾ ਗਲਤ ਉਹਨੂੰ ਗਲਤ ਵੀ ਕਹਾਂਗੇ।
ਹਾਂ, ਠੀਕ ਠੀਕ ਠੀਕ। ਤੇ ਤੁਹਾਡੇ ਐਮਪੀ ਸੀ ਮੁਹੰਮਦ ਸੀ ਕਾਂਗਰਸ ਤੋਂ, ਕਿਵੇਂ ਰਹੇ ਫਿਰ, ਵਧੀਆ ਰਹੇ ਤੁਹਾਡੇ ਨਾਲ?
ਇਹ ਵੀ ਕੋਈ ਵਧੀਆ ਨਹੀਂ ਰਿਹਾ ਐਵੇਂ ਕਹਿ ਦਈਏ। ਹਾਂ,
ਬਾਪੂ ਜੀ ਵੋਟ ਵੀ ਕਾਂਗਰਸ ਨੂੰ ਪਾਉਣੀ ਆ ਤੇ ਨਿੰਦਣਾ ਵੀ ਕਾਂਗਰਸ, ਕੀ ਗੱਲ ਹੈ?
ਇਹ ਵੀ ਨਹੀਂ ਆ ਕੇ ਝਾਕਿਆ। ਵੋਟ ਤਾਂ ਫਿਰ ਪਾਰਟੀ ਮਗਰ ਪਾਉਣੀ ਆ ਨਾ, ਵੋ- ਵੋਟ ਤਾਂ ਹੀ ਫਿਰ ਪਾਰਟੀ ਮਗਰ ਪਾਉਣੇ ਆ।
ਅੱਛਾ, ਵੋਟ ਪਾਰਟੀ ਮਗਰ ਪਾਉਣੀ, ਬੰਦੇ ਨਾਲ ਕੋਈ ਲੈਣਾ ਦੇਣਾ
ਹਾਂ, ਬੰਦੇ ਦਾ ਬਸ ਇਹ ਹੀ ਆ, ਹੁਣ ਕੀ ਕਰੀਏ, ਪਾਈਏ ਕਿਹਨੂੰ, ਸਾਰੇ ਇੱਕੋ ਜਿਹੇ ਹੀ ਆ।
ਨਹੀਂ। ਬੰਦਾ ਨਹੀਂ, ਇਹ ਆਪਾਂ ਨੂੰ ਇਹ ਨਹੀਂ ਲੱਗਦਾ ਵੀ ਕੋਈ ਆਪਾਂ ਨੂੰ ਉਮੀਦਵਾਰ ਦੇਖ ਕੇ ਵੋਟ ਪਾਉਣੀ ਚਾਹੀਦੀ ਆ?
ਪਹਿਲਾਂ ਗੁਲਸ਼ਨ ਸੀ, ਪਹਿਲਾਂ ਗੁਲਸ਼ਨ ਸੀ, ਉਹਨੇ ਵੀ ਨਹੀਂ ਕੁਛ ਕਰਿਆ, ਸਦੀਕ ਆ ਗਿਆ, ਇਹਨੇ ਵੀ ਨਹੀਂ ਕੁਛ ਕਰਿਆ, ਹੁਣ ਜਿਹੜਾ ਆਇਆ ਨਾ ਇਹਨੇ ਇਹ ਕਰੇ।
ਹੂੰ ਨਾ
ਕੋਈ ਝਾਕਦੇ ਨਹੀਂ ਐਮਪੀ ਬਣ ਕੇ ਮੁੜ ਕੇ ਤਾਂ ਝਾਕਦੇ ਨਹੀਂ ਵੀ ਕਿੱਥੇ ਆ ਭਗਤਾ।
ਨਹੀਂ, ਚਲੋ ਹੋ ਸਕਦਾ ਜਿਹੜੇ ਕੋਈ ਐਮਪੀ ਬਣ ਹੁਣ ਹੋ ਸਕਦਾ ਬੜਾ ਵਧੀਆ ਕੰਮ ਕਰ ਜਾਣ ਕੋਈ।
ਜੇ ਕਰ ਦੇਣਗੇ ਤਾਂ ਫਿਰ ਗਾਂਹ ਨੂੰ ਉਹਨੂੰ ਪਾ ਦਿਆ ਕਰਾਂਗੇ।
ਠੀਕ ਹੈ, ਠੀਕ ਹੈ। ਤੇ ਫਿਰ ਕਾਂਗਰਸ ਚੋਂ ਜਿਹੜੇ ਬੰਦੇ ਬੀਜੇਪੀ 'ਚ ਗਏ ਆ, ਤੁਹਾਨੂੰ ਕਿਵੇਂ ਲੱਗਦਾ ਵੀ ਜਾਣਾ ਚਾਹੀਦਾ ਸੀ ਕਿ ਨਹੀਂ ਜਾਣਾ ਚਾਹੀਦਾ ਸੀ?
ਉਹ ਤਾਂ ਬਾਈ ਸਰ ਉਹ ਤੋਂ ਡਰਦੇ ਗਏ ਆ।
ਤੇ ਫਿਰ ਤੁਹਾਨੂੰ ਕੀ ਲੱਗਦਾ ਚੰਨੀ ਨੂੰ ਕਿਵੇਂ ਦੇਖਦੇ ਹੋ, ਮੁੱਖ ਮੰਤਰੀ ਚੰਨੀ ਨੂੰ?
ਚੰਨੀ ਦਾ ਵਿਚਾਰਾ ਤਿੰਨ ਮਹੀਨੇ ਰਿਹਾ, ਬੱਕਰੀਆਂ ਹੀ ਚੋਂਦਾ ਰਿਹਾ, ਹੁਣ ਕੀ ਕਹੀਏ।
ਬਾਪੂ ਜੀ
ਹਾਂ,
ਨਹੀਂ ਬਾਪੂ ਜੀ, ਫਿਰ ਕੰਮ ਤਾਂ ਉਹਨਾਂ ਨੇ ਤੁਹਾਨੂੰ ਲੱਗਦਾ ਵੀ ਤਿੰਨ ਮਹੀਨੇ 'ਚ ਕੀਤੇ ਹੋਣਗੇ ਅਕਸਰ ਨੂੰ, ਜਾਂ ਤਿੰਨ ਮਹੀਨੇ ਰਹੇ ਆ ਉਹਨਾਂ ਕੋਲੇ।
ਕੰਮ ਤਾਂ ਕਰੇ ਆ, ਪ- ਕੰਮ ਪਹਿਲਾਂ ਕੈਪਟਨ ਖਰਾਬ ਕਰ ਗਿਆ ਨਾ, ਉਹਨੇ ਬੀਜੇਪੀ 'ਚ ਜਾਣਾ ਸੀ, ਉਹ ਸਾਰੇ ਖੇਡਾਂ ਖਰਾਬ ਕਰ ਗਿਆ।
ਅੱਛਾ, ਠੀਕ ਹੈ, ਠੀਕ ਹੈ।
ਹਾਂ
ਤੇ ਚੰਨੀ ਨੂੰ ਜਦੋਂ ਰਹੇ ਆ ਉਦੋਂ ਫਿਰ ਆਪਣੇ ਪ੍ਰਧਾਨ ਮੰਤਰੀ ਜੀ ਆਏ ਸੀ ਪੰਜਾਬ, ਤੇ ਉਸ ਟਾਈਮ 'ਤੇ ਮੈਨੂੰ ਲੱਗਦਾ ਵੀ ਚੰਨੀ ਸਾਹਿਬ ਨੇ ਥੋੜ੍ਹਾ ਜਿਹਾ ਸਟੈਂਡ ਲਿਆ ਸੀ ਮੈਨੂੰ ਲੱਗਦਾ।
ਹਾਂ, ਲਿਆ ਸੀ। ਹਾਂ,
ਉਹ ਸਟੈਂਡ ਨੂੰ ਕਿਵੇਂ ਦੇਖਦੇ ਹੋ, ਉਹ ਥਾਪੀ ਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਹੁਣ ਇਹਨਾਂ ਰਾਜਨੀਤਿਕ ਬੰਦਿਆਂ ਨੂੰ ਪਤਾ, ਆਪਾਂ ਕੀ ਕਹਿ ਸਕਦੇ ਹਾਂ ਵੀ ਉਹਦੇ ਬਾਰੇ।
ਹਾਂ ਠੀਕ ਹੈ, ਚਲੋ ਇਹ ਤਾਂ ਹੋ ਸਕਦਾ।
ਹਾਂ।
ਤਾਂ ਬਾਈ ਜੀ ਤੁਹਾਡਾ ਕੀ ਆ, ਕਿਵੇਂ ਵੋਟਾਂ ਵਾਟਾਂ ਦਾ ਫਿਰ ਮਾਹੌਲ ਚੱਲ ਲੱਗਦਾ?
ਵੋਟਾਂ ਦਾ ਤਾਂ ਜੀ ਬਸ ਐਂ ਹੀ ਚੱਲੀ ਜਾਂਦਾ।
ਐਂ ਚੱਲੀ ਜਾਣਾ। ਤੇ ਕਿਵੇਂ ਆ ਫਿਰ, ਕੋਈ ਕੰਮ ਧੰਦੇ ਹੋਏ ਆਪਣੇ ਪਿੰਡਾਂ ਦੇ ਵਿੱਚ ਜਾਂ ਹਜੇ ਕੋਈ ਰਹਿੰਦੇ ਰਹਿੰਦੇ ਆ?
ਨਹੀਂ ਹੋਏ ਜੀ, ਕੋਈ ਨਹੀਂ ਹੋਇਆ।
ਨਹੀਂ, ਸੜਕਾਂ ਛੁੜਕਾਂ ਬਹੁਤ ਵਧੀਆ ਬਣੀਆਂ ਜੀ ਹਜੇ ਤਾਂ। ਫਿਰ ਆ ਤੁਸੀਂ ਜਮੀ ਲ- ਕਾਲੀ ਕੀੜੀ ਫੇਰਤੀ ਮੈਨੂੰ ਲੱਗਦਾ ਹੈ।
ਇਹਦਾ ਪਹਿਲਾਂ ਦੇ ਪਹਿਲਾਂ ਦੇ ਹੋਏ ਵੇ ਜੀ ਕੰਮ ਜਿਹੜੇ ਹੋਏ ਆ, ਹੁਣ ਤਾਂ ਬਲਕਾਰ ਸਿੱਧੂ ਇੱਥੇ ਦੇਖੇ ਹੀ ਨਹੀਂ ਆ ਕੇ।
ਅੱਛਾ ਅੱਛਾ, ਬਲਕਾਰ ਸਿੱਧੂ ਦਾ ਫਿਰ ਕਿਵੇਂ ਰਿਹਾ ਰਵੱਈਆ ਤੁਹਾਡੇ ਨਾਲ?
ਇੱਕ ਵੀ ਨਹੀਂ ਲਾਇਆ ਇਹਨੇ ਆ ਕੇ, ਹਾਂਜੀ, ਖਬਰਸਾਰ ਨਹੀਂ ਲਈ ਪਿੰਡ ਦੀ।
ਅੱਛਾ ਠੀਕ ਹੈ, ਚਲੋ ਉਹ ਬਾਪੂ ਜੀ ਕੋਲ ਜਾਂਦੇ, ਮੈਨੂੰ ਲੱਗਦਾ ਉਹ ਬਾਪੂ ਜੀ ਦੱਸਣਗੇ ਗੱਲਾਂ ਕਿਵੇਂ ਆ।
ਇਹ ਬਣਾਉਣਗੇ ਜੀ ਮੈਂ
ਬਾਪੂ ਜੀ ਫਿਰ ਦੇ ਦਿਓ ਥਾਂ ਮਾੜੀ ਜਿਹੀ, ਕੋਈ ਨਾ ਹੋ ਜਾਓ ਇੱਧਰ ਨੂੰ ਮਾੜਾ ਜਿਹਾ, ਆਪਾਂ ਬੈਠ ਕੇ ਕਰਦੇ ਹਾਂ ਗੱਲਾਂ ਬਾਤ। ਤੇ ਬਾਪੂ ਜੀ ਫਿਰ ਕਿਵੇਂ ਆ ਮਾਹੌਲ ਵੋਟਾਂ ਵਾਟਾਂ ਦਾ?
ਵੋਟਾਂ ਜਦੋਂ ਟਾਈਮ 'ਤੇ ਆ ਗਈਆਂ, ਸਾਨੂੰ ਤਾਂ ਪਾਉਣੀਆਂ ਹੀ ਪੈਂਦੀਆਂ ਨਾ ਕਿਸੇ ਨਾ ਕਿਸੇ ਨੂੰ।
ਅੱਛਾ
ਪਤਾ ਕੀ ਆ, ਹੁਣ ਅਸੀਂ ਤਾਂ ਬੰਦੇ ਆ ਕਾਂਗਰਸੀ ਪਹਿਲਾਂ ਤੋਂ।
ਅੱਛਾ, ਤੁਸੀਂ ਕਾਂਗਰਸੀ ਹੋ ਪਹਿਲਾਂ ਤੋਂ, ਠੀਕ ਹੈ।
ਹਾਂ, ਕਾਂਗਰਸੀ। ਠੀਕ ਆ ਵੀ ਕੰਮ ਸਾਡੇ ਨਹੀਂ ਤਿੰਨਾਂ ਨੇ ਮਾੜੇ। ਇਹਨੇ ਸਰਕਾਰ ਆਈ ਆ, ਸਾਨੂੰ ਮੋਟਰਾਂ ਦਾ ਪਾਣੀ ਅਸੀਂ ਰਾਤ ਨੂੰ ਜਾ ਕੇ ਨਹੀਂ ਵੇਖਿਆ, ਦਿਨੇ ਦਿਨੇ ਲਾਇਆ।
ਹੂੰ ਹੂੰ
ਅਤੇ ਜਿਹੜੇ ਉਹ ਦੂਜੇ ਬੰਦੇ ਸੀ, ਜੇ ਅਕਾਲੀ ਦਲ ਸੀ, ਅਕਾਲੀ ਦਲ ਨੇ ਵੀ ਸਾਡੇ ਵਧੀਆ ਕੰਮ ਕਰੇ ਆ, ਕੋਈ ਮਾੜੇ ਨਹੀਂ ਕਰੇ।
ਹੂੰ
ਸੜਕਾਂ ਬਣਾਈਆਂ, ਹਸਪਤਾਲ ਸਾਡੇ ਬਣਾਇਆ।
ਹੂੰ
ਕਾਂਗੜ ਆਇਆ, ਕਾਂਗੜ ਨੇ ਸਾਡੇ ਵਧੀਆ ਕੰਮ ਕਰਿਆ।
ਹੂੰ
ਲੋਕਾਂ ਦੀਆਂ ਜਿੰਨੀਆਂ ਵੀ ਪਿੰਡਾਂ ਦੀਆਂ ਪਾਣੀ ਸੀ ਡਰੇਨ 'ਚ ਪਾਏ। ਬਾਕੀ ਸਾਡੇ ਟਰਾਂਸਫਾਰਮ ਦੀ ਇੱਥੇ ਦੂਜਾ ਫੈਕਟਰੀ ਲਿਆਂਦੀ।
ਹੂੰ
ਠੀਕ ਹੈ, ਸਾਨੂੰ ਬਠਿੰਡੇ ਜਾਣਾ ਪੈਂਦਾ ਸੀ, ਕਿੱਥੇ ਅਸੀਂ ਹੁਣ ਇੱਥੇ ਕਰਾਉਂਦੇ ਹਾਂ।
ਠੀਕ ਹੈ।
ਸਾਨੂੰ ਵਧੀਆ ਕੰਮ ਕਰਿਆ ਸਰਕਾਰਾਂ ਨੇ। ਠੀਕ ਆ, ਆ ਬਲਕਾਰ ਸਿੱਧੂ ਨੂੰ ਬਣਾਦਾ, ਬਲਕਾਰ ਸਿੱਧੂ ਸਾਡੇ ਪਿੰਡ ਹੀ ਨਹੀਂ ਜਾਣਦਾ।
ਅੱਛਾ, ਨਹੀਂ ਉਹ ਵੋਟਾਂ ਲੈਣ ਤੋਂ ਬਾਅਦ ਤੁਹਾਨੂੰ ਮਿਲਣ ਤਾਂ ਆਏ ਹੋਣਗੇ?
ਨਹੀਂ, ਜਮਾ ਹੀ ਨਹੀਂ ਆਇਆ ਜੀ, ਨਾ ਤਾਂ ਇਹ ਵੋਟਾਂ ਮੰਗਣ ਆਇਆ ਜੀ ਸਾਡੇ ਪਿੰਡ ਚੋਂ।
ਅੱਛਾ, ਨਹੀਂ ਫਿਰ ਵੋਟਾਂ ਜਿੱਤ ਕਿਵੇਂ ਗਏ ਜਦੋਂ ਮੰਗਣ ਤਾਂ ਆਏ ਨਹੀਂ?
ਇਹ ਨਹੀਂ ਵੇਖੋ ਜੀ, ਸਰਕਾਰਾਂ ਦੇ ਔਖੇ ਸੀ ਲੋਕ।
ਹੂੰ
ਮੇਰੇ ਦੋ ਬੱਚੇ ਆਰਮੀ 'ਚ ਆ, ਦੋਨਾਂ ਦੇ ਘਰਾਂ ਵਾਲੀਆਂ, ਇੱਕ ਦੇ ਘਰਾਂ ਵਾਲੀ ਸੀ, ਦੋਨਾਂ ਨੇ ਉਧਰ ਵੋਟ ਪਾਤੀ।
ਹੂੰ ਹੂੰ
ਅਤੇ ਜਦੋਂ ਆਖੇ ਨਹੀਂ ਲੱਗੇ ਜਵਾਕਾਂ ਦੇ, ਪਾਵਾਂਗੇ ਕਰ ਲਓ।
ਅੱਛਾ, ਫਿਰ ਜਵਾਕਾਂ ਦੇ ਮਗਰ ਫਿਰ ਤੁਸੀਂ ਵੀ ਫਿਰ ਉਵੇਂ ਚੱਲ ਪਏ ਫਿਰ।
ਨਹੀਂ, ਮੈਂ ਤਾਂ ਵੋਟ ਕਾਂਗਰਸ ਨੂੰ ਪਾਈ ਆ, ਬੱਚਿਆਂ ਨੇ ਬੱਚਿਆਂ ਨੇ ਉਧਰ ਪਾਈਆਂ। ਉਹ ਮਾਹੌਲ ਹੀ ਇਹੋ ਜਿਹਾ ਸੀ। ਹੁਣ ਸਾਨੂੰ ਤਾਂ ਜੇ ਅਸੀਂ ਹੁਣ ਹੁਣ ਜੇ ਮੈਂ ਆਨਾ ਵੀ ਸਰਕਾਰ ਵਧੀਆ ਰਹੀ ਆ, ਪਾਣੀ ਵਧੀਆ ਸਾਨੂੰ ਚੱਲ ਜਿਹੜੀ ਸਹੂਲਤ ਦਿੱਤੀ ਆ ਵਧੀਆ ਦਿੱਤੀ ਆ। ਜੇ ਅਸੀਂ ਹੁਣ ਵੋਟਾਂ ਪਾ ਵੀ ਦੇਵਾਂਗੇ, ਸਾਨੂੰ ਤਾਂ ਚਲੋ ਅਸੀਂ ਕਾਂਗਰਸੀ, ਸਾਨੂੰ ਤਾਂ ਕਾਂਗਰਸ ਹੀ ਕਹਿਣਾ।
ਹੂੰ ਚਲੋ ਊਂ ਤਾਂ ਭਗਵੰਤ ਮਾਨ ਚੰਗੇ ਆ ਬੰਦੇ ਤਾਂ।
ਪਤਾ ਕਿ ਸਾਡੇ ਹਾਂ ਨਹੀਂ ਵਧੀਆ ਜਿਹੜੇ ਕੰਮ ਕਰਿਆ ਉਹ ਵਧੀਆ ਕਰਿਆ।
ਹੂੰ
ਇਹ ਗੱਲ ਆ ਵੀ ਅਸੀਂ ਜੇ ਹੁਣ ਵੋਟਾਂ ਕਿਸੇ ਨੂੰ ਪਾ ਕੇ ਹੋਰ ਨੂੰ ਪਾਉਂਦੇ ਆ, ਅਸੀਂ ਤਾਂ ਬੰਦੇ ਹੀ ਕਾਂਗਰਸੀ ਆ, ਸਾਨੂੰ ਤਾਂ ਕਾਂਗਰਸ ਹੀ ਕਹਿਣਾ, ਕਿਉਂ ਲੀਡਰਾਂ ਦੇ ਇੱਥੇ ਚੱਲਦੀ ਆ ਸਾਡੇ ਪਿੰਡਾਂ 'ਚ ਜਿਹੜੇ ਘੜੰਮ ਚੌਧਰੀ ਸਾਡੇ, ਉਹਨਾਂ ਨੇ ਕਹਿਣਾ ਹੀ ਕਹਿਣਾ ਵੀ ਇਹਦਾ ਕਾ ਕਾਂਗਰਸੀ ਆ, ਅਕਾਲੀ ਆ, ਉਹ ਕਮਿਊਨਿਸਟੀ ਆ, ਉਹਨਾਂ ਨੇ ਕਹਿਣਾ ਹੀ ਕਹਿਣਾ ਜੀ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ। ਤੇ ਕਿਵੇਂ ਹੂੰ ਹੂੰ ਤੇ ਫਿਰ ਪਹਿਲਾਂ ਵਾਲੇ ਕੈਪਟਨ ਸਾਹਿਬ ਨੂੰ ਕਿਵੇਂ ਦੇਖਦੇ ਹੋ, ਹੁਣ ਬੀਜੇਪੀ ਚਲੇ ਗਏ ਕੈਪਟਨ ਸਾਹਿਬ?
ਉਹਨਾਂ ਨੇ ਐਂ ਨਹੀਂ ਵੇਖਣਾ ਵੀ ਕਿੱਧਰ ਵੋਟ ਪਾਉਂਦਾ, ਕਿੱਧਰ ਨਹੀਂ ਪਾਉਂਦਾ ਕੋਈ। ਵੀ ਇਹ ਚੱਲਿਆ ਗਿਆ, ਠੀਕ ਆ ਜੀ, ਉਹਦੀ ਮਰਜ਼ੀ ਸੀ, ਚੱਲਿਆ ਗਿਆ। ਅਤੇ ਇਹਦਾ ਪਤਾ ਕੀ ਆ, ਤੇ ਉਹਦੀ ਲਾ ਲਾ ਕੇ ਕੰਮ ਸਾਂਭ ਲੈਂਦੀ ਆ।
ਹੂੰ
ਇਹ ਨਾ ਆਖੋ ਵੀ ਉਹ ਉੱਠ ਗਏ ਤੇ ਮਗਰ ਕਾਂਗਰਸ ਦਾ ਕੋਈ ਹੀ ਨਹੀਂ ਗਾ। ਉਹਨਾਂ ਦੇ ਪੜ੍ਹਾਈ ਵਾਲੇ ਬੱਚੇ ਬਹੁਤ ਆ, ਕੰਮ ਚੱਲ ਪਊਗਾ, ਇਹੋ ਜਿਹੀ ਗੱਲ ਨਹੀਂ ਵੀ ਨਾ ਚੱਲੇ।
ਤੇ ਕਿੰਨੇ ਟਾਈਮ ਤੋਂ ਤੁਸੀਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਹੋ?
ਮੈਂ ਤਾਂ ਜੀ ਜਦੋਂ ਮੈਂ ਹੋ ਗਈ ਪਚਵੰਜਾ ਸਾਲ ਦੀ ਉਮਰ ਆ, ਮੈਂ ਤਾਂ ਵੋਟ ਕਿਸੇ ਨੂੰ ਹੋਰ ਪਾ ਕੇ ਨਹੀਂ ਵੇਖੀ।
ਹੂੰ ਤੇ ਫਿਰ ਤੁਸੀਂ ਇੰਨਾ ਲੰਮਾ ਬਖਵਾ ਜਿਹੜਾ ਕਾਂਗਰਸ ਦੇ ਵਿੱਚ ਰਹੇ ਹੋ, ਉਸ ਮੁਤਾਬਕ ਹੁਣ ਤੁਸੀਂ ਕਿਹੜਾ ਲੀਡਰ ਮੰਨਦੇ ਹੋ ਜਿਹੜਾ ਕੈਪਟਨ ਦੇ ਬਰਾਬਰ ਹੋਵੇ ਕਾਂਗਰਸ ਦੇ ਵਿੱਚੋਂ?
ਕਾਂਗਰਸ ਨੇ ਚੰਨੀ ਨੇ ਵਧੀਆ ਕੰਮ ਕਰਿਆ ਜੀ।
ਅੱਛਾ, ਤੇ ਤੇ ਨਵਜੋਤ ਸਿੱਧੂ?
ਹਾਂ, ਉਹ ਸਿੱਧੂ ਦਾ ਠੀਕ ਆ ਜੀ, ਪਾਰਟੀਆਂ ਦੇ ਆਪ ਹੀ ਇਹਨਾਂ ਦੇ ਚੱਲਦੇ ਆ।
ਹੂੰ
ਉਹ ਸਿੱਧੂ ਹੁਣ ਉਹਨਾਂ ਨੂੰ ਨਿੰਦੀ ਜਾਂਦਾ, ਉਹ ਉਹਨਾਂ ਨੂੰ ਨਿੰਦੀ ਜਾਂਦੇ, ਇਹਨਾਂ ਦੇ ਆਪ ਹੀ ਦੀ ਫਰਕ ਆਏ ਪਏ।
ਤੇ ਸੁਖਪਾਲ ਖਹਿਰਾ?
ਸੁਖਪਾਲ ਖਹਿਰਾ ਵ- ਵਧੀਆ ਬੰਦਾ ਜੀ, ਮੈਨੂੰ ਤਾਂ ਜੇ ਉਹ ਆਵੇ ਤੇ ਅਸੀਂ ਤਾਂ ਵੋਟਾਂ ਵੀ ਪਾਵਾਂਗੇ ਤੇ ਫੰਡ ਵੀ ਦੇਵਾਂਗੇ।
ਹੂੰ ਹੂੰ ਜੇ ਸੁਖਪਾਲ ਖਹਿਰੇ ਨੂੰ ਇੱਥੋਂ ਟਿਕਟ ਦਿੰਦੀ ਹੈ ਕਾਂਗਰਸ?
ਹਾਂ, ਫੰਡ ਵੀ ਦਊਂਗਾ ਤੇ ਦੂਜਾ ਵੋਟਾਂ ਵੀ ਪਾਊਂਗਾ।
ਅੱਛਾ, ਫੰਡ ਵੀ ਦਿਓਗੇ, ਵੋਟਾਂ ਵੀ ਪਾਓਗੇ।
ਹਾਂ, ਵਧੀਆ ਬੰਦਾ ਉਹ, ਸਭ ਤੋਂ ਵਧੀਆ ਬੰਦਾ
ਠੀਕ, ਵਧੀਆ ਵਧੀਆ। ਕਿਹੜੀ ਗੱਲ ਤੁਹਾਨੂੰ ਸੁਖਪਾਲ ਖਹਿਰੇ ਦੀ ਵਧੀਆ ਲੱਗੀ?
ਉਹ ਜੀ, ਇਮਾਨਦਾਰ ਬੰਦਾ, ਇੱਜ਼ਤਦਾਰ ਤੇ ਇਮਾਨਦਾਰ, ਦੋ ਚੀਜ਼ਾਂ ਉਹਦੇ 'ਚ।
ਹੂੰ ਹੂੰ
ਉਹ ਅੱਜ ਤਾਈਂ ਉਹਦਾ ਇਹਨਾਂ ਨੇ ਜ਼ੋਰ ਲਾ ਲਿਆ, ਉਹਦੇ 'ਚ ਕ- ਕੋਈ ਨੁਕਸ ਕੱਢਿਆ?
ਹੂੰ ਠੀਕ ਹੈ।
ਅਜੇ ਤਾਈਂ ਨਹੀਂ ਇਹਨਾਂ ਤੋਂ ਕੱਢਿਆ ਗਿਆ। ਤੇ ਦੂਜਿਆਂ ਸ਼ਹਿਰਾਂ 'ਚ ਨਿਕਲਦਾ, ਉਹਦੇ ਦਸ ਕੱਢ ਕੇ ਦਿਖਾਉਣ।
ਹੂੰ ਠੀਕ ਹੈ। ਹੂੰ
ਕਮੀ ਦਾ ਕਮੀ ਕੱਢ, ਸਾਨੂੰ ਤਾਂ ਕਮੀਆਂ ਦਾ ਜੀ।
ਹੂੰ
ਉਹ ਇੱਥੇ ਫੜਿਆ ਹੁਣ ਜਿਹੜਾ ਕੋਈ ਲੀਡਰ ਫੜਿਆ ਜਾਂਦਾ, ਉਹ 'ਚ ਕਮੀਆਂ ਨਿਕਲਦੀਆਂ, ਉਹ 'ਚ ਕਮੀ ਕੋਈ ਨਹੀਂ ਨਿਕਲੀ।
ਪਰ ਹੁਣ ਚਰਚੇ ਉਹਨਾਂ ਦੇ ਸੰਗਰੂਰ ਜਾਣ ਦੇ ਆ, ਸੰਗਰੂਰ ਤੋਂ ਸ਼ਾਇਦ ਹੋ ਸਕਦਾ ਟਿਕਟ ਉਹਨਾਂ ਨੂੰ ਮਿਲ ਜੇ, ਤੇ ਫਿਰ ਤੁਹਾਨੂੰ ਇਹ ਚੀਜ਼ ਮਹਿਸੂਸ ਨਾ ਹੋਊ ਵੀ ਸਾਨੂੰ ਐਮਪੀ ਦੇ ਦਿੰਦੇ ਇਹ?
ਸੰਗਰੂਰ 'ਚ ਜਾ ਸਾਡੇ ਐਮਪੀ ਆਉਣਾ ਨਹੀਂ ਜੀ, ਉਹ ਸਾਡੀ ਰਿਜ਼ਰਵ ਹੈ,
ਹੂੰ ਨਹੀਂ, ਅੱਛਾ, ਤੁਹਾਡੇ ਹਾਂ ਇਹ ਸੀਟ ਰਿਜ਼ਰਵ ਹੈ।
ਰਿਜ਼ਰਵ ਹੈ ਜੀ, ਸਾਡੇ ਆਉਂਦਾ ਨੀਗਾ।
ਹੂੰ ਹੂੰ
ਠੀਕ ਆ ਵੀ ਅਸੀਂ ਜੋ ਉੱਥੇ ਖੜੂਗਾ ਤੇ ਜਾਵਾਂਗੇ, ਉਹਦੀ ਮਦਦ ਦੇ ਨਾਲ ਜਾਵਾਂਗੇ।
ਹੂੰ ਜੇ ਸੁਖਪਾਲ ਖਹਿਰਾ ਸੰਗਰੂਰ ਤੋਂ ਖੜਦੇ ਨੇ ਤੇ ਸਪੋਰਟ ਦੇ ਵਿੱਚ ਜਾਓਗੇ?
ਜਿੱਥੋਂ ਖੜੇ ਉਹ ਉਹਦੀ ਮਦਦ ਹਾਂ ਜਾਵਾਂਗੇ ਜੀ ਉਹਦੀ ਸਪੋਰਟ 'ਚ, ਬੰਦਾ ਵਧੀਆ ਜੀ।
ਠੀਕ ਹੈ, ਠੀਕ ਹੈ। ਤਾਂ ਇੱਧਰ ਹੋ ਜਾਂਦੇ ਕਰ ਲਓ ਗੱਲ। ਹੂੰ ਚਲੋ ਐਮਸੀ ਬੈਠੇ, ਸਤਿ ਸ਼੍ਰੀ ਅਕਾਲ ਐਮਸੀ ਸਾਹਿਬ। ਤੇ ਕਿਸ ਤਰ੍ਹਾਂ ਦੀ ਫਿਰ ਵੋਟਾਂ ਦਾ ਮਾਹੌਲ ਤੇ ਕਿਸ ਤਰ੍ਹਾਂ ਲੱਗਦਾ ਤੁਹਾਨੂੰ, ਕਿੱਦਾਂ ਦੇ ਕੰਮ ਵਗੈਰਾ ਜਿਹੜੇ ਪਾਰਟੀਆਂ ਵੱਲੋਂ ਕੀਤੇ ਗਏ ਆ, ਤਾਂ ਜਿਹੜੇ ਵਿਕਾਸ ਕਾਰਜ ਤੁਸੀਂ ਵੀ ਕਰਵਾ ਰਹੇ ਹੋਗੇ ਆਪਣੇ ਵਾਰਡ ਦੇ ਵਿੱਚ, ਤਾਂ ਕਿਵੇਂ ਕਹਿਣਾ ਚਾਹੋਗੇ ਸਾਰੇ?
ਸਾਡੇ ਤਾਂ ਬਾਈ ਜੀ ਮਤਲਬ ਕਿ ਜਦੋਂ ਦੀ ਆਹ ਸਰਕਾਰ ਬਣੀ ਆ, ਕੋਈ ਕੰਮ ਨਹੀਂ ਹੋ ਰਿਹਾ।
ਹੂੰ
ਜਿਹੜਾ ਅਸੀਂ ਕੋਈ ਕਰਨ ਦੀ ਮਤਲਬ ਕਿ ਆਹ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹ ਰੋਕਿਆ ਜਾਂਦਾ।
ਹੂੰ ਨਹੀਂ ਰੋਕਿਆ ਕਿਉਂ ਜਾਂਦਾ ਜਦੋਂ ਕੰਮ ਤਾਂ ਕੋਈ ਹੋਣਾ ਚਾਹੀਦਾ?
ਕੋਈ ਮਤਲਬ ਕਿ ਕੋਈ ਕੰਮ ਹੀ ਨਹੀਂ ਹੋ ਰਿਹਾ ਜੀ, ਕੋਈ ਗ੍ਰਾਂਟ ਨਹੀਂ ਆ ਰਹੀ।
ਹੂੰ ਹੂੰ
ਇਹ ਪਾਰਟੀਆਂ ਦਾ ਬਸ,
ਤੇ ਤੌਰ ਤੇ ਰੋਕਿਆ ਜਾਂਦਾ ਵੀ ਇਹਦਾ ਨਾਂ ਹੋਵੇ।
ਹੂੰ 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 ਅੱਛਾ, ਨਹੀਂ ਭਗਤੇ ਦੇ ਵਿੱਚ ਕਿਹੜਾ ਵਾਰਡ ਆ ਤੁਹਾਡਾ?
ਕੋਈ ਇੱਟ ਨਹੀਂ ਲੱਗੀ। ਹਾਂਜੀ, ਦੋ ਦੋ ਸਾਲ ਹੋ ਗਏ। ਛੇ ਨੰਬਰ ਜੀ।
ਛੇ ਨੰਬਰ ਵਾਰਡ ਆ, ਠੀਕ ਹੈ।
ਹਾਂਜੀ,
ਤੇ ਤੁਹਾਡੇ ਵਾਰਡ ਦੇ ਵਿੱਚ ਕੋਈ ਖਾਸ ਵਿਕਾਸ ਹੋਇਆ ਨਹੀਂ?
ਕੁਛ ਵੀ ਨਹੀਂ ਹੋਇਆ ਜੀ।
ਠੀਕ ਹੈ। ਤੇ ਫਿਰ ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਤੁਸੀਂ?
ਆਪਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਆਪਦਾ ਕੰਮ ਕਰਾਵੇ, ਅਸੀਂ ਸਹਿਯੋਗ ਦਿੰਦੇ ਹਾਂ, ਨਾਲ ਸਾਰੀ ਪੰਚਾਇਤ ਸਹਿਯੋਗ ਦੇਵਾਂਗੇ।
ਹੂੰ ਹੂੰ
ਸਾਨੂੰ ਫੰਡ ਮੁਹੱਈਆ ਕਰਾਵੇ ਸਰਕਾਰ, ਭਗਤੇ ਦਾ ਵਿਕਾਸ ਹੋਵੇ, ਪਿੰਡ ਕੰਮ ਹੋਣ ਭਗਤੇ ਦੇ।
ਹੂੰ ਹੂੰ ਠੀਕ ਹੈ। ਤਾਂ ਇਹ ਸੀ ਪਿੰਡ ਭਗਤਾ ਭਾਈ ਕੇ ਜਿਹੜਾ ਹਲਕਾ ਫਰੀਦਕੋਟ ਦੇ ਵਿੱਚ ਆਉਂਦਾ ਗਾ। ਤੇ ਲੋਕ ਰਾਏ ਸਿਆਸਤ ਤੋਂ ਜਿਹੜੀ ਸੱਥਾਂ ਦੀ ਸਿਆਸਤ ਆ, ਸੱਥਾਂ ਦੇ ਵਿੱਚ ਕਿਹੜੀਆਂ ਗੱਲਾਂ ਹੁੰਦੀਆਂ ਨੇ, ਕਿਹੜੀ ਪਾਰਟੀ ਦੀਆਂ ਗੱਲਾਂ ਹੁੰਦੀਆਂ, ਕਿਹੜੇ ਲੀਡਰ ਦੀਆਂ ਗੱਲਾਂ ਹੁੰਦੀਆਂ ਨੇ, ਤੁਹਾਡੇ ਰੂਬਰੂ ਰੱਖਿਆ ਨੇ। ਇਹ ਲੋਕਾਂ ਦੀ ਰਾਏ ਆ, ਇਹ ਇਹਨਾਂ ਦੀ ਰਾਏ ਆ, ਵੋਟ ਦੀ ਨਿੱਜਤਾ ਗਈ, ਕਿਹਨੂੰ ਵੋਟ ਪਾਉਣੀ ਆ, ਕਿਹਨੂੰ ਨਹੀਂ ਪਾਉਣੀ ਆ, ਉਹ ਇਹਨਾਂ ਦੀ ਅਧਿਕਾਰ ਹੈ, ਇਹਨਾਂ ਦਾ ਅਧਿਕਾਰ ਹੈ, ਜਿਹਨੂੰ ਵੋਟ ਪਾਉਣ ਇਹ ਆਪਣੀ ਨਿੱਜਤਾ ਦੇ ਅਨੁਸਾਰ ਪਾਉਣਗੇ। ਤਾਂ ਸਾਡਾ ਜਿਹੜਾ ਕੰਮ ਸੀ ਉਹ ਲੋਕ ਰਾਏ ਲੈਣ ਦਾ ਸੀ, ਕਿਸ ਤਰ੍ਹਾਂ ਦਾ ਮਾਹੌਲ ਆ, ਕਿਸ ਤਰ੍ਹਾਂ ਦੇ ਕੰਮ ਆ ਜਿਹੜੀ ਸਰਕਾਰਾਂ ਵੱਲੋਂ ਕੀਤੇ ਗਏ ਆ ਤੇ ਜਿਹੜੇ ਕੰਮ ਰਹਿੰਦੇ ਆ ਉਹ ਕਿਹੜੇ ਕਿਹੜੇ ਕੰਮ ਆ ਜਿਹੜੇ ਸਰਕਾਰਾਂ ਨੂੰ ਕਰਨੇ ਚਾਹੀਦੇ ਆ। ਤਾਂ ਇਹ ਚੀਜ਼ਾਂ ਤੁਹਾਡੇ ਸਾਹਮਣੇ ਰੱਖੀਆਂ, ਚੀਜ਼ਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹੋਰਾਂ ਤੱਕ ਪਹੁੰਚਦਾ ਕਰਿਓ। ਉਦੋਂ ਤੱਕ ਜੁੜੇ ਰਹੋ ਤੁਸੀਂ on punjab ਦੇ ਨਾਲ, ਕੈਮਰਾਮੈਨ ਸੁੱਖੀ ਦੇ ਨਾਲ। ਧੰਨਵਾਦ।